ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਕਦਮ ਨੰਬਰ ਦੂਜਾ, ਮੈਂ ਹਰ ਦਿਨ ਵਿਕਲਪ ਚੁਣਦਾ ਹਾਂ। ਵਿਕਲਪ ਚੁਣਨ ਦੀ ਤਾਕਤ। ਇਹ ਮੁੱਖ ਕਾਰਨ ਹੁੰਦਾ ਹੈ ਕਿ ਲੋਕ ਇੱਕ ਆਜ਼ਾਦ ਦੇਸ਼ 'ਚ ਰਹਿਣਾ ਚਾਹੁੰਦੇ ਹਨ। ਸਾਨੂੰ ਚੁਣਨ ਦਾ ਅਧਿਕਾਰ ਚਾਹੀਦਾ ਹੈ। ਆਰਥਿਕ ਤੌਰ 'ਤੇ ਜਦੋਂ ਵੀ ਸਾਡੇ ਹੱਥ 'ਚ ਇੱਕ ਵੀ ਡਾਲਰ ਆਉਂਦਾ ਹੈ, ਤਾਂ ਇਹ ਸਾਡੇ ਹੱਥ ਵਿੱਚ ਹੁੰਦਾ ਹੈ ਕਿ ਅਸੀਂ ਭਵਿੱਖ ਵਿੱਚ ਅਮੀਰ, ਗਰੀਬ ਜਾਂ ਮਿਡਲ ਕਲਾਸ ਬਣਨ ਦਾ ਵਿਕਲਪ ਚੁਣੀਏ। ਸਾਡੇ ਖਰਚ ਕਰਨ ਦੀਆਂ ਆਦਤਾਂ ਦੱਸਦੀਆਂ ਹਨ ਕਿ ਅਸੀਂ ਕੌਣ ਹਾਂ। ਗਰੀਬ ਲੋਕਾਂ ਦੇ ਖਰਚ ਕਰਨ ਦੀਆਂ ਆਦਤਾਂ ਗਰੀਬਾਂ ਵਾਂਗ ਹੀ ਹੁੰਦੀਆਂ ਹਨ। ਬਚਪਨ ਵਿੱਚ ਮੈਨੂੰ ਇਹ ਫਾਇਦਾ ਮਿਲਿਆ ਕਿ ਮੈਨੂੰ ਲਗਾਤਾਰ ਮੋਨੋਪਾਲੀ ਖੇਡਣਾ ਪਸੰਦ ਸੀ। ਕਿਸੇ ਨੇ ਮੈਨੂੰ ਇਹ ਨਹੀਂ ਦੱਸਿਆ ਕਿ ਮੋਨੋਪਾਲੀ ਸਿਰਫ ਬੱਚਿਆਂ ਲਈ ਹੈ। ਇਸ ਲਈ ਵੱਡੇ ਹੋਣ ਤੋਂ ਬਾਅਦ ਵੀ ਮੈਂ ਇਸ ਨੂੰ ਖੇਡਦਾ ਰਿਹਾ। ਮੇਰੇ ਕੋਲ ਇੱਕ ਅਮੀਰ ਡੈਡੀ ਵੀ ਸਨ, ਜਿਹੜੇ ਮੈਨੂੰ ਸੰਪਤੀ ਤੇ ਦੇਣਦਾਰੀਆਂ ਦੇ ਵਿਚਕਾਰਲੇ ਫਰਕ ਨੂੰ ਸਮਝਾਉਂਦੇ ਰਹੇ। ਇਸ ਲਈ ਬਹੁਤ ਸਮੇਂ ਪਹਿਲਾਂ ਆਪਣੇ ਬਚਪਨ 'ਚ ਹੀ ਮੈਂ ਅਮੀਰ ਬਣਨ ਦਾ ਵਿਕਲਪ ਚੁਣਿਆ ਤੇ ਮੈਂ ਜਾਣਦਾ ਸੀ ਕਿ ਮੈਨੂੰ ਕੇਵਲ ਇੰਨਾ ਹੀ ਕਰਨਾ ਸੀ ਕਿ ਸੰਪਤੀਆਂ, ਅਸਲ ਸੰਪਤੀਆਂ ਨੂੰ ਇਕੱਤਰ ਕਰਨਾ ਸੀ। ਮੇਰੇ ਸਭ ਤੋਂ ਵਧੀਆ ਦੋਸਤ ਮਾਈਕ ਨੂੰ ਵਿਰਾਸਤ 'ਚ ਸੰਪਤੀ ਵਾਲਾ ਕਾਲਮ ਮਿਲਿਆ ਸੀ, ਪਰ ਉਸਨੇ ਇਸ ਨੂੰ ਬਣਾਏ ਰੱਖਣਾ ਵੀ ਸਿੱਖਣਾ ਸੀ। ਕਈ ਅਮੀਰ ਪਰਿਵਾਰ ਆਪਣੀ ਸੰਪਤੀਆਂ ਨੂੰ ਅਗਲੀ ਪੀੜ੍ਹੀ ਸਿਰਫ ਇਸ ਲਈ ਗਵਾ ਦਿੰਦੇ ਹਨ ਕਿਉਂਕਿ ਉਹਨਾਂ ਨੇ ਸੰਪਤੀਆਂ ਦੀ ਦੇਖਭਾਲ ਕਰਨ ਲਈ ਕਿਸੇ ਨੂੰ ਟ੍ਰੇਨਿੰਗ ਨਹੀਂ ਸੀ ਦਿੱਤੀ। ਜ਼ਿਆਦਾਤਰ ਲੋਕ ਅਮੀਰ ਨਾ ਬਣਨ ਦਾ ਵਿਕਲਪ ਚੁਣਦੇ ਹਨ। ਨੱਬੇ ਪਰਸੈਂਟ ਲੋਕਾਂ ਲਈ ਅਮੀਰ ਬਣਨਾ ਬਹੁਤ ਝੰਜਟ ਵਾਲਾ ਕੰਮ ਲੱਗਦਾ ਹੈ, ਤਾਂ ਉਹ ਇਸ ਤਰ੍ਹਾਂ ਦੀਆਂ ਅਖੌਤਾਂ ਨੂੰ ਈਜਾਦ ਕਰ ਦਿੰਦੇ ਹਨ। ਪੈਸੇ ਵਿੱਚ ਮੇਰੀ ਕੋਈ ਦਿਲਚਸਪੀ ਨਹੀਂ, ਜਾਂ ਮੈਂ ਕਦੇ ਅਮੀਰ ਨਹੀਂ ਬਣਾਂਗਾ, ਜਾਂ ਮੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ, ਅਜੇ ਤਾਂ ਮੈਂ ਜਵਾਨ ਹਾਂ, ਜਾਂ ਮੇਰੀ ਪਤੀ ਜਾਂ ਮੇਰਾ ਪਤਨੀ ਫਾਈਨੈਂਸ਼ੀਅਲ ਪਹਿਲੂਆਂ ਨੂੰ ਸੰਭਾਲਦੇ ਜਾਂ ਸੰਭਾਲਦੀ ਹੈ। ਇਹਨਾਂ ਸਟੇਟਮੈਂਟਾਂ ਨਾਲ ਸਮੱਸਿਆ ਇਹ ਹੈ ਕਿ ਇਹ ਬੋਲਣ ਵਾਲੇ ਕੋਲੋਂ ਦੋ ਚੀਜ਼ਾਂ ਲੁੱਟ ਲੈਂਦੀਆਂ ਹਨ। ਇੱਕ ਤਾਂ ਹੈ ਸਮਾਂ, ਜੋ ਕਿ ਤੁਹਾਡੀ ਸਭ ਤੋਂ ਵੱਡੀ ਸੰਪਤੀ ਹੈ। ਦੂਜੀ ਸਿੱਖਿਆ। ਸਿਰਫ ਇਸ ਲਈ ਕਿਉਂਕਿ ਤੁਹਾਡੇ ਕੋਲ ਪੈਸਾ ਨਹੀਂ ਹੈ, ਤੁਸੀਂ ਇਹ ਬਹਾਨਾ ਨਹੀਂ ਬਣਾ ਸਕਦੇ ਕਿ ਤੁਸੀਂ ਇਸ ਕਾਰਨ ਨਹੀਂ ਸਿੱਖ ਸਕੇ। ਪਰ ਇਹ ਵਿਕਲਪ ਅਸੀਂ ਹਰ ਰੋਜ਼ ਸੁਣਦੇ ਹਾਂ, ਹਰ ਰੋਜ਼ ਚੁਣਦੇ ਹਾਂ। ਇਹ ਵਿਕਲਪ ਕਿ ਅਸੀਂ ਆਪਣੇ ਸਮੇਂ, ਆਪਣੇ ਪੈਸੇ ਤੇ ਆਪਣੀ ਸਿੱਖਿਆ ਦੇ ਨਾਲ ਹਰ ਦਿਨ ਕੀ ਕਰਦੇ ਹਾਂ, ਇਹੀ ਵਿਕਲਪ ਚੁਣਨ ਦੀ ਤਾਕਤ ਹੈ। ਸਾਡੇ ਸਾਰਿਆਂ ਕੋਲ ਵਿਕਲਪ ਹੁੰਦੇ ਹਨ। ਮੈਂ ਅਮੀਰ ਬਣਨ ਦਾ ਵਿਕਲਪ ਚੁਣਦਾ ਹਾਂ ਤੇ ਮੈਂ ਇਹ ਵਿਕਲਪ ਹਰ ਰੋਜ਼ ਚੁਣਦਾ ਹਾਂ। ਪਹਿਲਾ, ਸਿੱਖਿਆ ਵਿੱਚ ਨਿਵੇਸ਼ ਕਰੋ।
ਅਸਲ 'ਚ ਤੁਹਾਡੇ ਕੋਲ ਜਿਹੜੀ ਇਕੱਲੀ ਅਸਲ ਸੰਪਤੀ ਹੈ, ਉਹ ਹੈ ਤੁਹਾਡਾ ਦਿਮਾਗ, ਜਿਹੜਾ ਕਿ ਤੁਹਾਡਾ ਸਭ ਤੋਂ ਸ਼ਕਤੀਸ਼ਾਲੀ ਯੰਤਰ ਹੈ। ਜਿਵੇਂ ਮੈਂ ਵਿਕਲਪ ਦੀ ਤਾਕਤ ਦੇ ਬਾਬਤ ਕਿਹਾ ਹੈ, ਉਚਿਤ ਵੱਡੇ ਹੋ ਜਾਣ ਤੋਂ ਬਾਅਦ ਸਾਡੇ 'ਚੋਂ ਹਰ ਇੱਕ ਦੇ ਕੋਲ ਇੱਕ ਵਿਕਲਪ ਮੌਜੂਦ ਹੁੰਦਾ ਹੈ ਕਿ ਅਸੀਂ ਆਪਣੇ ਦਿਮਾਗ 'ਚ ਕੀ ਰੱਖਦੇ ਹਾਂ। ਤੁਸੀਂ ਸਾਰਾ ਦਿਨ ਐਮ ਟੀ ਵੀ ਦੇਖ ਸਕਦੇ ਹੋ ਜਾਂ ਗੋਲਫ ਮੈਗਜ਼ੀਨਸ ਪੜ੍ਹ ਸਕਦੇ ਹੋ ਜਾਂ ਸਿਰੇਮਿਕਸ ਦੀ ਕਲਾਸ ਵਿੱਚ ਜਾ ਸਕਦੇ ਹੋ ਜਾਂ ਫਾਈਨੈਂਸ਼ੀਅਲ ਪਲਾਨਿੰਗ ਦੀ ਕਲਾਸ 'ਚ। ਵਿਕਲਪ ਤੁਸੀਂ ਚੁਣਦੇ ਹੋ। ਜ਼ਿਆਦਾਤਰ ਲੋਕ ਬਸ ਨਿਵੇਸ਼ ਖਰੀਦਦੇ ਹਨ, ਪਰ ਇਸ ਦੇ ਪਹਿਲੇ ਨਿਵੇਸ਼ ਦੇ ਬਾਬਤ ਗਿਆਨ ਹਾਸਲ ਕਰਨ ਲਈ ਜ਼ਰਾ ਵੀ ਪੈਸਾ ਖਰਚ ਨਹੀਂ ਕਰਦੇ। ਮੇਰੀ ਇੱਕ ਮਿੱਤਰ ਹੈ ਜਿਹੜੀ ਇੱਕ ਅਮੀਰ ਮਹਿਲਾ ਹੈ। ਹੁਣੇ ਹਾਲ ਹੀ ਉਸ ਦੇ ਘਰ ਅੰਦਰ ਚੋਰੀ ਹੋ ਗਈ। ਚੋਰ ਉਸ ਦੇ ਘਰੋਂ ਟੀਵੀ ਤੇ ਵੀ ਸੀ ਆਰ ਲੈ ਗਏ ਅਤੇ ਉਸ ਦੀਆਂ ਕਿਤਾਬਾਂ ਜਿਵੇਂ ਦੀ ਤਿਵੇਂ ਛੱਡ ਗਏ। ਅਤੇ ਸਾਡੇ ਸਾਰਿਆਂ ਕੋਲ ਇਹੋ ਜਿਹੇ ਵਿਕਲਪ ਮੌਜੂਦ ਹੁੰਦੇ ਹਨ। ਇੱਕ ਵਾਰ ਫਿਰ ਦੁਹਰਾ ਦਿਆਂ, ਨੱਬੇ ਪਰਸੈਂਟ ਲੋਕ ਟੀਵੀ ਸੈੱਟ ਖਰੀਦਦੇ ਹਨ ਤੇ ਕੇਵਲ ਦਸ ਪਰਸੈਂਟ ਲੋਕ ਬਿਜ਼ਨਸ ਅਤੇ ਪੁਸਤਕਾਂ ਜਾਂ ਨਿਵੇਸ਼ ਦੀਆਂ ਕੈਸਟਾਂ ਖਰੀਦਦੇ ਹਨ। ਤੇ ਮੈਂ ਕੀ ਕਰਦਾ ਹਾਂ? ਮੈਂ ਸੈਮੀਨਾਰ 'ਚ ਜਾਂਦਾ ਹਾਂ। ਮੈਂ ਇਹੋ ਜਿਹੇ ਸੈਮੀਨਾਰਾਂ ਨੂੰ ਪਸੰਦ ਕਰਦਾ ਹਾਂ ਜਿਹੜੇ ਘੱਟੋ-ਘੱਟ ਦੋ ਦਿਨ ਲੰਮੇ ਹੁੰਦੇ ਹਨ, ਕਿਉਂਕਿ ਮੈਂ ਵਿਸ਼ੇ ਅੰਦਰ ਪੂਰੀ ਤਰ੍ਹਾਂ ਡੁੱਬ ਜਾਣਾ ਚਾਹੁੰਦਾ ਹਾਂ। ਉੱਨੀ ਸੌ ਤਿਹੱਤਰ 'ਚ ਮੈਂ ਟੀਵੀ ਦੇਖ ਰਿਹਾ ਸੀ। ਇੱਕ ਆਦਮੀ ਮੇਰੇ ਘਰ ਆਇਆ। ਉਹ ਤਿੰਨ ਦਿਨ ਸੈਮੀਨਾਰ ਦਾ ਵਿਗਿਆਪਨ ਕਰ ਰਿਹਾ ਸੀ, ਕਿਵੇਂ ਪੈਸਾ ਨਾ ਹੁੰਦਿਆਂ ਵੀ ਰੀਅਲ ਅਸਟੇਟ ਖਰੀਦੀ ਜਾ ਸਕਦੀ। ਮੈਂ ਤਿੰਨ ਸੌ ਪਚਾਸੀ ਡਾਲਰ ਖਰਚ ਕੀਤੇ ਤੇ ਉਸ ਸੈਮੀਨਾਰ ਦੀ ਸਿੱਖਿਆ ਮੇਰੇ ਇੰਨੇ ਕੰਮ ਆਈ ਕਿ ਮੈਂ ਉਸ ਤੋਂ ਘੱਟ ਤੋਂ ਘੱਟ ਵੀਹ ਲੱਖ ਡਾਲਰ ਕਮਾਏ ਹੋਣਗੇ। ਪਰ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਇਸ ਨਾਲ ਮੈਨੂੰ ਨਵਾਂ ਜੀਵਨ ਮਿਲਿਆ। ਮੈਨੂੰ ਸਾਰੀ ਜ਼ਿੰਦਗੀ ਕੰਮ ਨਹੀਂ ਕਰਨਾ ਪਵੇਗਾ ਤੇ ਇਸ ਦਾ ਕਾਰਨ ਹੋਵੇਗਾ ਉਹ ਸੈਮੀਨਾਰ। ਮੈਂ ਹਰ ਸਾਲ ਘੱਟੋ-ਘੱਟ ਦੋ ਇਹੋ ਜਿਹੇ ਸੈਮੀਨਾਰਾਂ ਵਿੱਚ ਜ਼ਰੂਰ ਜਾਂਦਾ ਹਾਂ। ਮੈਂ ਆਡੀਓ ਟੇਪ ਦਾ ਵੀ ਪ੍ਰੇਮੀ ਹਾਂ, ਕਾਰਨ ਮੈਂ ਉਹਨਾਂ ਨੂੰ ਇੱਕਦਮ ਪਿੱਛੇ ਕਰ ਸਕਦਾ। ਮੈਂ ਪੀਟਰ ਲਿੰਚ ਦੇ ਟੇਪ ਨੂੰ ਸੁਣ ਰਿਹਾ ਸੀ ਤੇ ਉਹਨਾਂ ਨੇ ਇਹੋ ਜਿਹਾ ਕੁਝ ਕਿਹਾ ਜਿਸ ਨਾਲ ਮੈਂ ਪੂਰੀ ਤਰ੍ਹਾਂ ਅਸਹਿਮਤ ਸੀ। ਹਠੀ ਤੇ ਨੁਕਤਾਚੀਨੀ ਹੋਣ ਦੀ ਬਜਾਏ ਮੈਂ ਰਿਵਾਈਂਡ ਬਟਨ ਦਬਾ ਦਿੱਤਾ। ਉਸ ਪੰਜ ਮਿੰਟ ਦੇ ਟੁਕੜੇ ਨੂੰ ਘੱਟੋ-ਘੱਟ ਵੀਹ ਵਾਰ ਸੁਣਿਆ, ਸ਼ਾਇਦ ਇਸ ਤੋਂ ਵੀ ਜ਼ਿਆਦਾ ਵਾਰ। ਪਰ ਅਚਨਚੇਤ ਆਪਣੇ ਦਿਮਾਗ ਨੂੰ ਖੁੱਲ੍ਹਾ ਰੱਖਣ ਕਾਰਨ ਮੈਂ ਛੇਤੀ ਹੀ ਸਮਝ ਗਿਆ ਕਿ ਉਹਨਾਂ ਨੇ ਉਹ ਗੱਲ ਕਿਉਂ ਕਹੀ ਸੀ। ਇਹ ਜਾਦੂ ਵਾਂਗ ਸੀ। ਮੈਨੂੰ ਇਹੋ ਜਿਹਾ ਲੱਗਾ ਕਿ ਮੈਂ ਸਾਡੇ ਵਕਤ ਦੇ ਸਭ ਤੋਂ ਵੱਡੇ ਨਿਵੇਸ਼ਕ ਦੇ ਦਿਮਾਗ ਦੀ ਇੱਕ ਖਿੜਕੀ ਨੂੰ ਖੋਲ੍ਹ ਲਿਆ। ਉਹਨਾਂ ਦੇ ਗਿਆਨ ਦੇ ਤਜਰਬੇ ਦੇ ਵਿਸ਼ਾਲ ਸਾਧਨਾਂ ਵਿੱਚੋਂ ਮੈਨੂੰ ਬਹੁਤ ਜ਼ਿਆਦਾ ਡੂੰਘੀ ਅੰਤਰਦ੍ਰਿਸ਼ਟੀ ਮਿਲੀ। ਇਸ ਦਾ ਨਤੀਜਾ ਇਹ ਹੋਇਆ ਕਿ ਮੈਂ ਹੁਣ ਵੀ ਆਪਣੇ ਪੁਰਾਣੇ ਤਰੀਕਿਆਂ ਨਾਲ ਸੋਚ ਸਕਦਾ।
ਮੇਰੇ ਕੋਲ ਉਸੇ ਸਮੱਸਿਆ ਜਾਂ ਸਥਿਤੀ ਨੂੰ ਦੇਖਣ ਦਾ ਪੀਟਰ ਦਾ ਤਰੀਕਾ ਵੀ ਮੌਜੂਦ ਹੁੰਦਾ ਹੈ। ਮੇਰੇ ਕੋਲ ਇੱਕ ਵਿਚਾਰ ਹੋਣ ਦੀ ਬਜਾਏ ਦੋ ਵਿਚਾਰ ਹੁੰਦੇ ਹਨ। ਕਿਸੇ ਵੀ ਸਮੱਸਿਆ ਜਾਂ ਬਿਰਤੀ ਦੇ ਵਿਸ਼ਲੇਸ਼ਣ ਦਾ ਇੱਕ ਹੋਰ ਢੰਗ, ਜਿਸ ਨੂੰ ਜਾਣਨਾ ਅਮੁੱਲ ਹੈ। ਅੱਜ ਮੈਂ ਆਮ ਤੌਰ 'ਤੇ ਕਹਿੰਦਾ ਹਾਂ, ਪੀਟਰ ਲਿੰਚ ਇਸ ਨੂੰ ਕਿਵੇਂ ਕਰੇਗਾ, ਜਾਂ ਡੋਨਾਲਡ ਟਰੰਪ, ਜਾਂ ਵਾਰਨ ਬੁਫੇ, ਜਾਂ ਜਾਰਜ ਸੋਰੋਸ। ਮੇਰੇ ਕੋਲ ਉਹਨਾਂ ਦੀ ਵਿਸ਼ਾਲ ਮਾਨਸਿਕ ਤਾਕਤ ਤੱਕ ਪੁੱਜਣ ਦਾ ਰਸਤਾ ਇਹੀ ਹੈ ਕਿ ਮੈਂ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਸੁਣਾਂ ਜਾਂ ਉਹਨਾਂ ਦੀਆਂ ਲਿਖੀਆਂ ਹੋਈਆਂ ਗੱਲਾਂ ਨੂੰ ਪੜ੍ਹਾਂ। ਜਿੱਦੀ ਜਾਂ ਨੁਕਤਾਚੀਨੀ ਲੋਕ ਆਮ ਤੌਰ 'ਤੇ ਘੱਟ ਸਵੈਮਾਣ ਵਾਲੇ ਹੁੰਦੇ ਹਨ, ਜਿਹੜੇ ਜੋਖਮ ਉਠਾਉਣ ਤੋਂ ਡਰਦੇ ਨੇ। ਜੇਕਰ ਤੁਸੀਂ ਕੁਝ ਨਵਾਂ ਸਿੱਖਦੇ ਹੋ, ਤਾਂ ਆਪਣੇ ਸਿੱਖੇ ਹੋਏ ਗਿਆਨ ਨੂੰ ਪੂਰੀ ਤਰ੍ਹਾਂ ਨਾਲ ਸਮਝਣ ਵਾਸਤੇ ਤੁਹਾਨੂੰ ਕੁਝ ਗਲਤੀਆਂ ਵੀ ਕਰਨੀਆਂ ਪੈਣਗੀਆਂ। ਜੇਕਰ ਤੁਸੀਂ ਇੱਥੇ ਤੱਕ ਪੜ੍ਹ ਲਿਆ ਹੈ, ਤਾਂ ਇੱਕ ਗੱਲ ਤਾਂ ਤੈਅ ਹੈ ਕਿ ਤੁਸੀਂ ਜਿੱਦੀ ਨਹੀਂ। ਜਿੱਦੀ ਲੋਕ ਪੁਸਤਕਾਂ ਘੱਟ ਹੀ ਪੜ੍ਹਦੇ ਹਨ ਜਾਂ ਟੇਪ ਘੱਟ ਹੀ ਖਰੀਦਦੇ ਹਨ। ਉਹਨਾਂ ਨੂੰ ਇਹਨਾਂ ਦੀ ਕੀ ਲੋੜ ਹੈ? ਉਹ ਬ੍ਰਹਿਮੰਡ, ਸ੍ਰਿਸ਼ਟੀ ਦੇ ਕੇਂਦਰ ਬਿੰਦੂ ਹਨ। ਇਹੋ ਜਿਹੇ ਬੜੇ ਬੁੱਧੀਮਾਨ ਵਿਅਕਤੀ ਵੀ ਹੁੰਦੇ ਨੇ ਜਿਨ੍ਹਾਂ ਦੇ ਸਾਹਮਣੇ ਕੋਈ ਨਵਾਂ ਵਿਚਾਰ ਆਉਣ ਕਾਰਨ ਉਹ ਬਹਿਸ ਕਰਨ ਲੱਗ ਪੈਂਦੇ ਨੇ, ਜੇਕਰ ਉਹ ਨਵਾਂ ਵਿਚਾਰ ਉਹਨਾਂ ਦੇ ਸੋਚਣ ਦੇ ਢੰਗ ਤੋਂ ਵੱਖਰਾ ਹੁੰਦਾ ਹੈ। ਇਸ ਪ੍ਰਕਰਨ 'ਚ ਉਹਨਾਂ ਦੀ ਤਥਾਕਥਿਤ ਬੁੱਧੀ ਉਹਨਾਂ ਦੇ ਹਠ ਦੇ ਨਾਲ ਮਿਲ ਕੇ ਅਗਿਆਨ ਬਣ ਜਾਂਦੀ ਹੈ। ਅਸੀਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਜਾਣਦੇ ਹਾਂ ਜਿਹੜੇ ਉੱਚ ਸਿੱਖਿਅਤ ਹਨ, ਜਿਹੜੇ ਮੰਨਦੇ ਹਨ ਕਿ ਉਹ ਸਮਾਰਟ ਹਨ, ਪਰ ਉਹਨਾਂ ਦੀ ਬੈਲੈਂਸ ਸ਼ੀਟ ਇੱਕ ਅਲੱਗ ਹੀ ਤਸਵੀਰ ਦਿਖਾਉਂਦੀ ਹੈ। ਜਿਹੜਾ ਵਿਅਕਤੀ ਅਸਲ ਵਿੱਚ ਬੁੱਧੀਮਾਨ ਹੁੰਦਾ ਹੈ, ਉਹ ਨਵੇਂ ਵਿਚਾਰਾਂ ਦਾ ਸਵਾਗਤ ਕਰਦਾ ਹੈ, ਕਿਉਂਕਿ ਨਵੇਂ ਵਿਚਾਰ ਪਹਿਲੇ ਵਿਚਾਰਾਂ ਨਾਲ ਮਿਲ ਕੇ ਇੱਕ ਅਦਭੁਤ ਸੰਯੋਗ ਕਰ ਸਕਦੇ ਹਨ। ਬੋਲਣ ਤੋਂ ਜ਼ਿਆਦਾ ਮਹੱਤਵਪੂਰਨ ਹੈ ਸੁਣਨਾ। ਜੇਕਰ ਇਹ ਸਹੀ ਨਹੀਂ ਹੁੰਦਾ, ਤਾਂ ਰੱਬ ਨੇ ਸਾਨੂੰ ਦੋ ਕੰਨ ਤੇ ਇੱਕ ਮੂੰਹ ਨਹੀਂ ਦਿੱਤਾ ਹੁੰਦਾ। ਬਹੁਤ ਸਾਰੇ ਲੋਕ ਆਪਣੇ ਮੂੰਹ ਨਾਲ ਸੋਚਦੇ ਹਨ ਤੇ ਸੁਣਨ ਵੇਲੇ ਨਵੇਂ ਵਿਚਾਰਾਂ ਅਤੇ ਸੰਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਸਵਾਲ ਪੁੱਛਣ ਦੀ ਬਜਾਏ ਉਹ ਬਹਿਸ ਕਰਨ ਲੱਗ ਪੈਂਦੇ ਹਨ। ਮੈਂ ਆਪਣੀ ਦੌਲਤ ਬਾਰੇ ਬੜਾ ਲੰਮਾ ਨਜ਼ਰੀਆ ਰੱਖਦਾ ਹਾਂ। ਮੈਂ ਫਟਾਫਟ ਅਮੀਰ ਬਣਨ ਦੀ ਮਾਨਸਿਕਤਾ ਉੱਤੇ ਭਰੋਸਾ ਨਹੀਂ ਕਰਦਾ, ਜਿਹੜੀ ਜ਼ਿਆਦਾਤਰ ਲਾਟਰੀ ਖੇਡਣ ਵਾਲਿਆਂ ਜਾਂ ਕਸੀਨੋ ਦੇ ਜੁਆਰੀਆਂ ਵਿੱਚ ਪਾਈਆਂ ਜਾਂਦੀਆਂ ਹਨ। ਮੈਂ ਸ਼ੇਅਰ ਖਰੀਦ ਸਕਦਾ ਹਾਂ, ਸ਼ੇਅਰ ਵੇਚ ਸਕਦਾ ਹਾਂ, ਪਰ ਸਿੱਖਿਆ ਦੇ ਮਾਮਲੇ ਵਿੱਚ ਦੂਰ ਅੰਦੇਸ਼ੀ ਵਾਲੇ ਵਿਚਾਰ ਰੱਖਦਾ ਹਾਂ। ਜੇਕਰ ਤੁਸੀਂ ਇੱਕ ਹਵਾਈ ਜਹਾਜ਼ ਨੂੰ ਉਡਾਉਣਾ ਚਾਹੁੰਦੇ ਹੋ, ਤਾਂ ਪਹਿਲਾਂ ਮੈਂ ਤੁਹਾਨੂੰ ਇਸ ਨੂੰ ਸਿੱਖਣ ਦੀ ਸਲਾਹ ਦੇਣਾ ਚਾਹਾਂਗਾ। ਮੈਂ ਇਹੋ ਜਿਹੇ ਲੋਕਾਂ ਨੂੰ ਦੇਖ ਕੇ ਹਮੇਸ਼ਾ ਹੈਰਾਨ ਰਹਿ ਜਾਂਦਾ ਜਿਹੜੇ ਸਟਾਕ ਜਾਂ ਰੀਅਲ ਅਸਟੇਟ ਖਰੀਦਦੇ ਹਨ, ਪਰ ਆਪਣੀ ਸਭ ਤੋਂ ਵੱਡੀ ਦੌਲਤ ਜਾਂ ਬਿਲਕੁਲ ਨਿਵੇਸ਼ ਨਹੀਂ ਕਰਦੇ, ਜਿਹੜਾ ਕਿ ਉਹਨਾਂ ਦਾ ਦਿਮਾਗ ਹੈ। ਕੇਵਲ ਇੱਕ ਜਾਂ ਦੋ ਘਰ ਖਰੀਦ ਲੈਣ ਨਾਲ ਤੁਸੀਂ ਰੀਅਲ ਅਸਟੇਟ ਦੇ ਖੇਤਰ 'ਚ ਵਿਸ਼ੇਸ਼ੱਗ ਨਹੀਂ ਬਣ ਜਾਂਦੇ। ਤਾਂ ਦੋਸਤੋ, ਇੱਥੇ ਆਪਣਾ ਕਦਮ ਨੰਬਰ ਦੂਜਾ ਖਤਮ ਹੁੰਦਾ ਹੈ। ਆਪਣੇ ਚੈਨਲ ਦੇ ਨਾਲ ਬਣੇ ਰਹੋ।
ਬਹੁਤ ਜਲਦ ਕਦਮ ਨੰਬਰ ਤੀਜਾ ਲੈ ਕੇ ਹਾਜ਼ਰ ਹੋਵਾਂਗਾ। ਕਦਮ ਨੰਬਰ ਦੂਜਾ ਸਾਨੂੰ ਸਿਖਾਉਂਦਾ ਕਿ ਵਿਕਲਪ ਚੁਣਨਾ। ਕਦਮ ਨੰਬਰ ਪਹਿਲਾ ਸਾਨੂੰ ਸਿਖਾਉਂਦਾ ਕਿਸੇ ਵੀ ਚੀਜ਼ ਨੂੰ ਕਰਨ ਦਾ ਤੇ ਨਾ ਕਰਨ ਦਾ ਕਾਰਨ ਹੋਣਾ ਚਾਹੀਦਾ। ਤੇ ਬਹੁਤ ਜਲਦ ਤੀਜਾ ਕਦਮ ਲੈ ਕੇ ਹਾਜ਼ਰ ਹੁੰਦੇ ਹਾਂ। ਸਤਿ ਸ੍ਰੀ ਅਕਾਲ ਜੀ।